ਲੁਧਿਆਣਾ ਦੀ GT road ਜੋ ਸ਼ੇਰਪੁਰ ਤੋਂ ਲੈ ਕੇ ਸਮਰਾਲਾ ਚੌਂਕ ਹੁੰਦੇ ਹੋਏ ਜਲੰਧਰ ਬਾਈਪਾਸ ਜਾ ਰਹੀ ਹੈ, ਉਸ ਦੇ ਉੱਪਰ ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਵਾਸਤੇ ਦੋ ਅੰਡਰਪਾਸ ਜਿਹੜੇ ਨੇ, ਉਹਨਾਂ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ। ਇਹ ਅੰਡਰਪਾਸ ਹੋਣਗੇ ਇੱਕ ਕੈਲਾਸ਼ ਨਗਰ ਚੌਂਕ, ਜਿੱਥੇ ਕਿ ਕਾਫੀ ਟ੍ਰੈਫਿਕ ਬਣਦਾ ਹੈ, ਉੱਥੇ ਅੰਡਰਪਾਸ ਬਣਾਇਆ ਜਾਵੇਗਾ ਤੇ ਦੂਜਾ ਜਿਹੜੀ ਥਾਂ ਹੋਵੇਗੀ, ਉਹ ਚੌਂਕ ਜਿਹੜਾ ਕਿ ਜੱਸੀਆਂ ਰੋਡ ਤੋਂ ਗੁਰੂ ਹਰਰਾਏ ਨਗਰ ਜਾ ਰਿਹਾ ਹੈ, ਉਸ ਚੌਂਕ ਦਾ ਜਿਹੜਾ GT road ਦੇ ਉੱਪਰ ਮੇਲ ਹੁੰਦਾ ਹੈ, ਉੱਥੇ ਅੰਡਰਪਾਸ ਬਣਾਏ ਜਾਣਗੇ। ਇਹ ਦੋਵੇਂ ਅੰਡਰਪਾਸ 44 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣਾਏ ਜਾਣਗੇ। ਇੱਕ ਅੰਡਰਪਾਸ ਦੀ ਕੀਮਤ ਲਗਭਗ 21 ਕਰੋੜ 67 ਲੱਖ ਰੁਪਏ ਹੋਵੇਗੀ। 15/2 ਮੀਟਰ ਲੰਮਾ ਇਹ ਜਿਹੜਾ ਅੰਡਰਪਾਸ ਹੋਵੇਗਾ ਤੇ ਇਹਦੀ ਜਿਹੜੀ ਹਾਈਟ ਹੈ, ਇਹਦੀ ਲੰਬਾਈ ਹੈ ਜਿਹੜੀ, ਉਚਾਈ 5.5 ਮੀਟਰ ਹੋਵੇਗੀ। 5.5 ਮੀਟਰ ਉੱਚਾ ਹੋਵੇਗਾ ਤੇ 15/2 ਮੀਟਰ ਇਹ ਜਿਹੜਾ ਲੰਮਾ ਹੋਵੇਗਾ। ਇਸ ਅੰਡਰਪਾਸ ਦੇ ਨਾਲ ਉਮੀਦ ਕੀਤੀ ਜਾ ਰਹੀ ਹੈ ਜਿਹੜਾ ਟ੍ਰੈਫਿਕ ਆਸ-ਪਾਸ ਇਹਨਾਂ ਇਲਾਕਿਆਂ ਦੇ ਵਿੱਚ ਬਣਦਾ ਏ, ਉਸ ਨੂੰ ਸੁਚਾਰੂ ਢੰਗ ਦੇ ਨਾਲ ਚਲਾਇਆ ਜਾ ਸਕੇਗਾ, ਕਿਉਂਕਿ ਕਾਫੀ ਜ਼ਿਆਦਾ ਅਹਿਮ ਇਹ ਹਿੱਸਾ ਹੈਗਾ। ਇਹ ਜਿਹੜੀ ਰੋਡ ਹੈ, GT road, ਜਿਹੜੀ ਕਿ ਜੰਮੂ ਤੇ ਦਿੱਲੀ ਨੂੰ ਕਨੈਕਟ ਕਰਦੀ ਹੈ, ਕਿਉਂਕਿ ਦਿੱਲੀ ਤੋਂ ਜੰਮੂ ਜਾਣ ਵਾਸਤੇ ਇਹ ਰੋਡ ਲੁਧਿਆਣਾ, ਜਲੰਧਰ, ਅੰਮ੍ਰਿਤਸਰ ਹੋ ਕੇ ਜਾਂਦੀ ਹੈ ਤੇ ਲੁਧਿਆਣਾ ਐਂਟਰ ਕਰਕੇ ਸ਼ੇਰਪੁਰ ਚੌਂਕ ਤੋਂ ਜਦੋਂ ਰਾਈਟ ਹੁੰਦੇ ਨੇ ਗੱਡੀਆਂ ਵਾਲੇ, ਤਾਂ ਉਸ ਇਲਾਕੇ ਦੇ ਵਿੱਚ ਅੱਗੇ ਜਾ ਕੇ ਇਹਨਾਂ ਥਾਵਾਂ ਤੇ ਕਈ ਵਾਰੀ ਟ੍ਰੈਫਿਕ ਜਿਹੜਾ ਹੈ ਉਹ ਬਣਦਾ, ਕਿਉਂਕਿ ਖੱਬੇ ਸੱਜੇ ਪਾਸੇ ਜਿਹੜੀ ਸਰਵਿਸ ਲੇਨਸ ਨੇ, ਉੱਥੇ ਕਾਫੀ ਜ਼ਿਆਦਾ ਟ੍ਰੈਫਿਕ ਹੁੰਦਾ ਹੈ ਤੇ ਕਾਫੀ ਲੋਕੀ ਮੇਨ ਰੋਡ ਤੇ ਵੀ ਆ ਕੇ ਉੱਥੇ ਚੱਲਣ ਦੀ ਕੋਸ਼ਿਸ਼ ਕਰਦੇ ਨੇ। ਇੱਕ ਅੱਧਾ ਜਿਹੜਾ ਕੱਟ ਉੱਥੇ ਹੈਗਾ ਤੇ ਇਸ ਦੇ ਨਾਲ ਜਿਹੜਾ ਟ੍ਰੈਫਿਕ ਕਾਫੀ ਜ਼ਿਆਦਾ ਸਰਵਿਸ ਲੇਨਸ ਤੇ ਹੁੰਦਾ ਤੇ ਉੱਥੇ ਹੁਣ ਅੰਡਰਪਾਸ ਬਣਨ ਦੇ ਨਾਲ ਇਹ ਜਿਹੜਾ ਟ੍ਰੈਫਿਕ ਹੈ ਉਹ ਘਟ ਸਕਦਾ ਹੈ, ਕਿਉਂਕਿ ਇਹ ਜਿਹੜੀ ਮੇਨ ਰੋਡ ਹੈ, ਇੱਕ ਪਾਸੇ ਜੰਮੂ ਤੇ ਦੂਜੇ ਪਾਸੇ ਦਿੱਲੀ ਨੂੰ ਜਾਂਦੀ ਹੈ। ਇੱਕ ਪਾਸਾ ਜਲੰਧਰ ਬਾਈਪਾਸ ਵਾਲਾ ਤੇ ਦੂਜਾ ਪਾਸਾ ਸਮਰਾਲਾ ਚੌਂਕ ਹੁੰਦਾ ਹੋਏ ਸ਼ੇਰਪੁਰ ਤੋਂ ਦਿੱਲੀ ਵਾਲੇ ਪਾਸੇ। ਇਹ ਕਾਫੀ ਜ਼ਿਆਦਾ ਚੌੜੀ ਰੋਡ ਹੈ GT road ਤੇ ਕਾਫੀ ਜ਼ਿਆਦਾ ਮੇਨ ਇਲਾਕਿਆਂ ਦੇ ਵਿੱਚੋਂ ਦੀ ਹੋ ਕੇ ਗੁਜ਼ਰਦੀ ਹੈ। ਪਹਿਲਾਂ ਇਹ ਬਾਈਪਾਸ ਵਜੋਂ ਬਣਾਇਆ ਗਿਆ ਸੀ, ਲੇਕਿਨ ਲੁਧਿਆਣੇ ਦਾ ਵਿਸਤਾਰ ਇੰਨਾ ਜ਼ਿਆਦਾ ਹੋ ਗਿਆ ਕਿ ਹੁਣ ਇਹ ਸਾਰੇ ਇੰਡਸਟਰੀਅਲ ਏਰੀਆਜ਼ ਦੇ ਵਿੱਚੋਂ ਦੀ ਹੋ ਕੇ ਲੰਘਦੀ ਹੈ। ਖੱਬੇ ਪਾਸੇ ਇੱਥੇ ਕਾਫੀ ਸਾਰੇ ਇਲਾਕੇ ਨੇ, ਜਿੱਦਾਂ ਕਿ ਗਊਸ਼ਾਲਾ ਰੋਡ, ਸੁੰਦਰ ਨਗਰ, ਕੈਲਾਸ਼ ਨਗਰ ਜਾ ਕੇ ਅੱਗੇ ਸੱਜੇ ਪਾਸੇ ਆਉਂਦਾ ਹੈ। ਜੇ ਆਪਾਂ ਸ਼ੇਰਪੁਰ ਚੌਕ ਵਾਲੇ ਪਾਸੇ ਤੋਂ ਜਲੰਧਰ ਬਾਈਪਾਸ ਵਾਲੇ ਪਾਸੇ ਜਾਈਏ, ਉਦਾਂ ਹੀ ਸੱਜੇ ਪਾਸੇ ਹੋਰ ਬਸਤੀ ਜੋਧੇਵਾਲ, ਤਾਜਪੁਰ ਰੋਡ, ਕਾਕੋਵਾਲ ਖੱਬੇ ਸੱਜੇ ਪਾਸੇ ਆਉਂਦਾ ਹੈ ਤੇ ਹੋਰ ਵੀ ਕਾਫੀ ਸਾਰੇ ਇਲਾਕੇ ਜਿਹੜੇ ਕਿ ਇੰਡਸਟਰੀ, ਹੌਜ਼ਰੀ ਤੇ ਹੋਰ ਵੀ ਰਿਟੇਲ ਤੇ ਹੋਲਸੇਲ ਬਿਜ਼ਨਸ ਨਾਲ ਰਿਲੇਟਡ ਨੇ, ਉਹ ਇਲਾਕੇ ਇੱਥੇ ਹੋਣ ਕਰਕੇ ਕਾਫੀ ਜ਼ਿਆਦਾ ਇੱਥੇ ਆਬਾਦੀ ਜਿਹੜੀ ਹੈ ਉਹ ਰਿਹਾਇਸ਼ੀ ਦੇ ਨਾਲ ਨਾਲ ਕੰਮਕਾਜੀ ਲੋਕ ਵੀ ਇੱਥੇ ਕਾਫੀ ਜ਼ਿਆਦਾ ਹੁੰਦੇ ਨੇ। ਪਹਿਲਾਂ ਹੋਰ ਵੀ ਪ੍ਰਪੋਜ਼ਲ ਦਿੱਤੇ ਗਏ ਸੀ ਜੀ, ਜਿਹੜੇ ਕਿ ਸ਼ਿਵਪੁਰੀ ਚੌਂਕ ਤੇ ਸੁੰਦਰ ਨਗਰ ਚੌਂਕ ਦੇ ਉੱਪਰ ਵੀ ਫਲਾਈਓਵਰ ਜਾਂ ਫਿਰ ਅੰਡਰਪਾਸ ਦੀ ਜਿਹੜੀ ਮੰਗ ਹੈ ਕੀਤੀ ਗਈ ਸੀ, ਲੇਕਿਨ ਪੰਜ ਪ੍ਰਪੋਜ਼ਲਸ ਦੇ ਵਿੱਚੋਂ ਸਿਰਫ ਦੋ ਹੀ ਪ੍ਰਪੋਜ਼ਲ ਨੇ ਜਿਹੜੇ ਉਹ ਐਕਸੈਪਟ ਕੀਤੇ ਗਏ ਨੇ ਤੇ ਉਮੀਦ ਕਰਦੇ ਹਾਂ ਇਸ ਨੂੰ ਛੇਤੀ ਹੀ ਬਣਾਇਆ ਜਾਵੇਗਾ ਤੇ ਲੋਕਾਂ ਦੀ ਇਸ ਦੇ ਨਾਲ ਜਿਹੜੀ ਸਹੂਲਤ ਹੈ ਉਹ ਵਧਾਈ ਜਾ ਸਕੇਗੀ। Ludhiana Post ਲਈ ਮਨੀਤ ਸਿੰਘ, ਧੰਨਵਾਦ।